ਵੀ ਫਰਜ਼ ਬਣਦਾ ਵੀ ਆਪਾਂ ਦੀ ਤਸੱਲੀ ਕਰ ਲਈ ਵੀ ਮੇਰਾ ਨਾਮ ਵਿੱਚ ਪਿਆ ਪਲਾਟ ਦੇ ਕਿ ਨਹੀਂ ਪਿਆ, ਤਾਂ ਕਿ ਜਦੋਂ ਲਿਸਟ ਬਣਦੀ ਹੈ ਉਸ ਤੋਂ ਬਾਅਦ ਫਿਰ ਦੁਬਾਰੇ ਨਾਂ ਨਹੀਂ ਪੈਣੇ ਹੈਗੇ ਜਦੋਂ ਕਿਹੜਾ ਫਾਈਨਲ ਹੋ ਗਈ।
ਠੀਕ ਆ।
ਜੇ ਕਿਸੇ ਨੇ ਕਬਜ਼ਾ ਕੀਤਾ ਹੋਇਆ ਨਾ, ਮਾਲਕ ਪੁਰਾਣੀ ਖਰੀਦੀਆਂ ਹੋਈਆਂ ਨੇ ਜਾਂ ਸਟਾਪ ਤੇ ਖਰੀਦੇ, ਉਹ ਹੁਣ ਮਾਲਕ ਬਣ ਸਕਦੇ ਨੇ।
ਹੂੰ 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 ਹਾਂ,
ਉਹਨਾਂ ਲਈ ਬਹੁਤ ਵਧੀਆ ਸੁਨਹਿਰੀ ਮੌਕਾ ਹੈ। ਇਹ ਪੰਜਾਬ ਸਰਕਾਰ ਨੇ ਬਹੁਤ ਵਧੀਆ ਸਕੀਮ ਚਲਾਈ ਹੈ।
ਸੁਨਹਿਰੀ ਮੌਕਾ ਹੈ, ਬਿਲਕੁਲ
ਇਹਦਾ ਜਿਸ ਸਕੀਮ ਦਾ ਫਾਇਦਾ ਸਭ ਨੂੰ ਉਠਾ ਲੈਣਾ ਚਾਹੀਦਾ।
ਉਠਾ ਲੈਣਾ ਚਾਹੀਦਾ। ਖਾਸ ਗੱਲ ਹੋਰ ਆ ਵੀ ਜਿਹੜੀ ਤੁਹਾਡੇ ਪਿੰਡ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਕਿਤੇ ਵੀ ਸਾਂਝੀ ਜਗ੍ਹਾ ਤੇ ਲਿਸਟ ਲੱਗੂਗੀ, ਉਹਦੀ ਗੌਰ ਜ਼ਰੂਰ ਕਰਿਓ। ਉਹਦੇ ਵਿੱਚ ਜਿਹੜੇ ਤੁਹਾਡੇ ਨਾਮ ਲੱਗੇ ਲਿਖੇ ਹੋਏ ਹੋਣਗੇ, ਉੱਥੇ ਗੌਰ ਕਰਿਓ ਵੀ ਮੰਨ ਲਓ ਮੇਰੇ ਪਲਾਟ ਦੇ 35 ਨੰਬਰ ਆ, ਅਸੀਂ ਦੋ ਭਰਾ ਰਹਿ ਰਹੇ ਵੀ ਸਾਡੇ ਦੋਨੇ ਨਾਮ ਲਿਖੇ ਹੋਏ ਨੇ, ਉੱਥੇ ਇਹ ਨਾ ਹੋਵੇ ਮੈਂ ਆਪਦਾ ਇਕੱਲਾ ਨਾਮ ਲਿਖਿਆ ਜਾਂ ਜੇ ਅਸੀਂ ਦੋ ਭਰਾ ਰਹਿ ਰਹੇ ਹਾਂ, ਸਾਡੇ ਦੋਨਾਂ ਦੇ ਨਾਮ ਹੈਗੇ ਨੇ, ਕਿਉਂਕਿ ਫਿਰ ਹਿੱਸੇ ਦਾ ਹੀ ਬਰਾਬਰ ਹੋ ਜੂਗਾ ਦੋਨੇ ਭਰਾਵਾਂ।
ਹਾਂਜੀ ਹਾਂ, ਦੋਨਾਂ ਦੇ ਨਾਂ ਹੋਣੇ ਚਾਹੀਦੇ ਨੇ। ਹਾਂਜੀ ਹਾਂਜੀ ਹਾਂ,
ਫਿਰ ਕੱਲ੍ਹ ਨੂੰ ਤੁਸੀਂ ਇਤਰਾਜ਼ ਕਰੋਗੇ ਵੀ ਅੱਜ ਸਾਡਾ ਪ੍ਰੇਮ ਆ।
ਆਪਾਂ ਅੱਜ ਤਾਂ ਕਹਿੰਦੇ ਵੀ ਲਾਡਲੇ ਕੋਲ ਚ ਰੱਖ ਲੈਂਦੇ ਆਪਾਂ।
ਹਾਂਜੀ ਹਾਂ,
ਅੱਛਾ, ਕੱਲ ਨੂੰ ਉਹ ਜਦੋਂ ਕੱਲਾ ਵੇਚੂਗਾ ਫਿਰ ਤਕਲੀਫ ਹੋਊਗੀ।
ਫਿਰ ਤਕਲੀਫ ਹੋਊਗੀ ਫਿਰ।
ਹਾਂ, ਕਿਉਂ ਜਦੋਂ ਉਹਦੇ ਕੱਲੇ ਦੇ ਨਾਲ ਵੇਚੂਗਾ ਕੱਲਾ, ਉਹ ਪੈਸੇ ਦੂਏ ਭਾਈ ਨੂੰ ਦੇਣੇ ਨਹੀਂ, ਫਿਰ ਕੱਲ ਨੂੰ ਤਕਲੀਫ ਮੰਨੇ ਉਹਦੇ ਨਾਲ।
ਹਾਂਜੀ ਹਾਂ,
ਹੁਣ ਗੌਰ ਕਰਨ ਚ ਫਾਇਦਾ ਜੀ।
ਹੁਣ ਗੌਰ ਹੋ ਜੀ, ਉਹਦਾ ਫਿਰ ਰੇਟ ਵੀ ਦੁੱਗਣਾ ਹੋ ਜਾਊਗਾ ਜਦੋਂ ਰਜਿਸਟਰਡ ਹੋ ਗਿਆ, ਉਹਦੀ ਫਰਦ ਨਿਕਲਣ ਲੱਗ ਗਈ, ਜਿਵੇਂ ਆਪਣੀ ਦੂਜੀ ਫਰਦ ਨਿਕਲਦੀ ਆ ਫਿਰ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਬੰਦਿਆਂ ਨੂੰ ਜਿਹਦੇ ਨਾਂ ਲਿਖਿਆ ਗਿਆ ਹੈ ਤੇ ਜਿਹੜੇ ਬੰਦਾ ਉਹਦੇ ਵਿੱਚ ਹੋਰ ਵੀ ਰਹਿ ਰਿਹਾ, ਉਹਦਾ ਵੀ ਫਰਜ਼ ਬਣਦਾ ਵੀ ਆਪਾਂ ਦੀ ਤਸੱਲੀ ਕਰ ਲਈ ਵੀ ਮੇਰਾ ਨਾਂ ਵਿੱਚ ਪਿਆ ਪਲਾਟ ਦੇ ਕਿ ਨਹੀਂ ਪਿਆ, ਤਾਂ ਕਿ ਜਦੋਂ ਲਿਸਟ ਬਣਦੀ ਹੈ ਉਸ ਤੋਂ ਬਾਅਦ ਫਿਰ ਦੁਬਾਰੇ ਨਾਂ ਨਹੀਂ ਪੈਣੇ ਹੈਗੇ ਜਦੋਂ ਕਿਹੜਾ ਫਾਈਨਲ ਹੋ ਗਈ।
ਠੀਕ ਆ, ਜਦੋਂ ਫਾਈਨਲ ਹੋ ਗਈ।
ਫਾਈਨਲ ਜਿੰਨਾ ਚਿਰ ਇਹ ਕੱਚੀ ਹੈ ਓਨਾ ਚਿਰ ਇਹ 'ਚ ਹਲੇ ਦਰੁਸਤੀਆਂ ਹੋਣਗੀਆਂ।
ਠੀਕ ਹੈ ਜੀ,
ਉਹ ਫਿਰ ਤੁਸੀਂ ਆਪਦਾ ਆਪੋ ਇਤਰਾਜ਼ ਲਾ ਕੇ ਦਰੁਸਤੀਆਂ ਕਰਾ ਸਕਦੇ ਹੋ। ਇਹ ਜਿੰਨਾ ਚਿਰ ਕੱਚੀ ਹੈ, ਇਹ ਕੱਚੀ ਦੀ ਇਹ ਕਾਪੀ ਲੱਗੂਗੀ, ਉੱਥੇ ਉਹ 'ਚ ਟਾਈਮ ਦਿੱਤਾ ਜਾਊ ਵੀ ਇੰਨੇ ਦਿਨਾਂ ਦੇ ਅੰਦਰ ਅੰਦਰ ਤੁਸੀਂ ਇਹ 'ਚ ਆਪਦੇ ਦਰੁਸਤੀਆਂ ਕਰਾ ਸਕਦੇ ਹੋ।
ਠੀਕ ਹੈ, ਠੀਕ ਹੈ ਜੀ।
ਜੇ ਹੁਣ ਉਦੋਂ ਨਹੀਂ ਆਪਾਂ ਗੌਰ ਕਰਦੇ, ਉਦੋਂ ਬਾਅਦ ਆਪਾਂ ਫਿਰ ਭੱਜੇ ਫਿਰੀ ਜਾਂਦੇ ਹਾਂ ਬਾਅਦ 'ਚ, ਉਹਦਾ ਫਾਇਦਾ ਨਹੀਂ।
ਹੂੰ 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 ਹੂੰ
ਇਸ ਕਰਕੇ ਸਾਰੇ ਜਿੰਨੇ ਵੀ ਪਿੰਡ ਦੇ ਲਾਲ ਲਕੀਰ ਦੇ ਅੰਦਰ ਕਬਜ਼ੇਦਾਰ ਨੇ, ਉਹਨਾਂ ਨੂੰ ਸਾਰਿਆਂ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ ਵੀ ਆਪਦੇ ਆਪ ਦੀ ਤਸੱਲੀ ਜ਼ਰੂਰ ਕਰਨ ਲਿਸਟ ਦੇਖ ਕੇ ਜਦੋਂ ਪਿੰਡ 'ਚ ਚਸਪਾ ਹੋਊਗੀ, ਤਾਂ ਕਿ ਕੱਲ ਨੂੰ ਆਪਾਂ ਜੇ ਕੋਈ ਇਤਰਾਜ਼ ਕਰਨਾ ਤਾਂ ਇਤਰਾਜ਼ ਕਰਕੇ ਆਪਾਂ ਆਪਣੀ ਦਰੁਸਤ ਕਰਾ ਸਕੀਏ।
ਬਿਲਕੁਲ। ਠੀਕ ਹੈ ਜੀ, ਠੀਕ। ਬਹੁਤ ਸਾਰੇ ਵੀਰਾਂ ਦੇ ਕਮੈਂਟ ਵੀ ਆ ਤੇ ਵੀ ਜਿਵੇਂ ਇਹ ਪੰਜਾਬ ਦੇ ਹਰੇਕ ਜ਼ਿਲ੍ਹੇ ਵਿੱਚ ਸ਼ੁਰੂ ਹੋ ਗਿਆ ਜਾਂ ਜੇ ਹੋਣਾ ਕਿਤੇ,
ਹਾਂ, ਪੰਜਾਬ 'ਚ ਚੱਲ ਰਿਹਾ ਜੀ, ਸਾਰੇ ਜ਼ਿਲ੍ਹਿਆਂ 'ਚ ਚੱਲ ਰਿਹਾ ਹੈ।
ਉਹ ਮੈਨੂੰ ਮਾਲਕੀ ਕਿਵੇਂ ਪਤਾ ਲੱਗੂ ਜਾਂ ਇਸੇ ਦੇ ਆਧਾਰ ਤੇ ਮਾਲਕੀ?
ਇਸੇ ਦੇ ਆਧਾਰ ਤੇ ਮਾਲਕੀਆਂ ਬਣਨੀਆਂ ਜਿਹੜੀਆਂ ਲਿਸਟਾਂ ਬਣ ਰਹੀਆਂ ਨੇ, ਮਾਲਕੀਆਂ ਇਸੇ ਆਧਾਰ ਤੇ ਜਿਹੜੇ ਨਾਂ ਲਿਖਿਆ ਤੇ ਉੱਪਰ ਉਹੀ ਮਾਲਕ ਬਣ ਜਾਣਗੇ ਉਸਦੇ।
ਅੱਛਾ ਜੀ, ਉਹੀ ਮਾਲਕ ਬਣ ਜਾਣਗੇ।
ਹਾਂ, ਜਿਵੇਂ ਕੋਈ 10 ਬਾਈ 20 ਦਾ ਪਲਾਟ ਹੈ, ਉਹ ਇੱਕ ਬੰਦੇ ਦੇ ਨਾਂ ਹੈ, ਗਾਹਾਂ 40 ਬਾਈ 50 ਦਾ ਪਲਾਟ ਇੱਕ ਬੰਦੇ ਦੇ ਨਾਂ ਤੇ ਹੈ, ਉਹ ਜਾਣੀ ਕਿ ਪਲਾਟ ਨੰਬਰ ਲੱਗ ਜਾਣਗੇ ਉਹਨਾਂ ਨੂੰ, ਪਲਾਟ ਨੰਬਰ ਲੱਗ ਕੇ ਉਹਨਾਂ ਦੀ ਮਾਲਕੀਆਂ ਬਣ ਜਾਣਗੀਆਂ।
ਹਾਂ ਹਾਂ ਹਾਂ, ਠੀਕ ਆ। ਦੋਸਤੋ, ਜਿਹੜਾ ਆਪਾਂ ਨੇ ਐਪ ਬਣਾਇਆ Punjab de heere ਜ਼ਮੀਨ ਤਕਸੀਮ ਇੰਤਕਾਲ ਫਰਦ ਦੀ ਜਾਣਕਾਰੀ ਦੇ ਲਈ, ਇਹਦੇ ਵਿੱਚ ਬਹੁਤ ਸਾਰੀ ਜਾਣਕਾਰੀ ਹੈਗੀ ਆ। ਜਦੋਂ ਤੁਸੀਂ ਇਹਨੂੰ ਡਾਊਨਲੋਡ ਕਰ ਲਿਆ, ਉਸ ਤੋਂ ਬਾਅਦ ਇਹਨੂੰ ਓਪਨ ਕਰੋਗੇ ਤੁਸੀਂ ਤਾਂ ਤੁਹਾਨੂੰ ਫ੍ਰੀ ਮਟੀਰੀਅਲ ਦੇ ਵਿੱਚ ਜਾਣਕਾਰੀ ਮਿਲੂਗੀ, ਰਿਕਾਰਡਡ ਵੀਡੀਓ ਦੇ ਵਿੱਚ ਜਾਣਕਾਰੀ ਮਿਲੂਗੀ ਤੇ ਇੱਕ ਲੈਂਡ ਰਿਕਾਰਡ ਵੀਡੀਓ ਆ। ਇਹ ਤਿੰਨ ਕਾਲਮ ਆਪਣੇ ਬਣੇ ਹੋਏ ਨੇ, ਤਿੰਨਾਂ ਦੇ ਵਿੱਚ 150 ਤੋਂ ਵੱਧ ਵੀਡੀਓ ਪਈਆਂ ਨੇ। ਜੇ ਕਿਸੇ ਭਰਾ ਨੂੰ ਭੈਣ ਨੂੰ ਕੋਈ ਪ੍ਰੋਬਲਮ ਹੈ ਐਪ ਦੇ ਸੰਬੰਧ ਵਿੱਚ ਤਾਂ ਤੁਸੀਂ 62831 05702 ਤੇ ਕਾਲ ਕਰ ਸਕਦੇ ਹੋ, WhatsApp ਕਰ ਸਕਦੇ ਹੋ। ਅੱਜ ਆਪਾਂ ਇਹ ਵੀਡੀਓ ਬਣਾਵਾਂਗੇ ਲਾਲ ਲਕੀਰ ਤੇ। ਤੁਹਾਡੇ ਬਹੁਤ ਸਾਰੇ ਸਵਾਲ ਆ ਰਹੇ ਤੇ ਆਪਾਂ ਇੱਕ ਪਹਿਲਾਂ ਵੀ ਵੀਡੀਓ ਪਾਈ ਆ ਵੀ ਜਿਹੜਾ ਲਾਲ ਲਕੀਰ ਦੀ ਜਗ੍ਹਾ ਜਾਂ ਆਪਾਂ ਰਕਬਾ ਜਾਂ ਮਕਾਨ ਜਾਂ ਹੋਰ ਥਾਵਾਂ ਕਹਿ ਦਈਏ, ਉਹਨੂੰ ਅਸੀਂ ਆਪਣੇ ਨਾਮ ਕਿਵੇਂ ਕਰਵਾ ਸਕਦੇ ਹਾਂ। ਸਰ ਨਮਸਕਾਰ ਜੀ।
ਨਮਸਕਾਰ ਜੀ, ਨਮਸਕਾਰ।
ਤੇ ਸਰ ਇੱਕ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਪਿਛਲੇ ਕੁਝ ਸਮੇਂ ਤੋਂ ਸੁਣਨ ਵਿੱਚ ਆ ਰਿਹਾ, ਦੇਖਣ ਦੇ ਵਿੱਚ ਵੀ ਆ ਰਿਹਾ, ਜਿਵੇਂ ਆਪਾਂ ਪਟਿਆਲੇ ਬੈਲਟ ਦੀ ਗੱਲ ਕਰੀਏ, ਉਧਰ ਜਿਹੜੀ ਲਾਲ ਲਕੀਰ ਦਾ ਰਕਬਾ ਉਹ ਨਾਮ ਹੋ ਰਿਹਾ ਲੋਕਾਂ ਦੇ।
ਹਾਂਜੀ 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 ਹਾਂਜੀ।
ਇਹਦੇ ਬਾਰੇ ਮੈਂ ਤੁਹਾਡੇ ਸਲਾਹ ਲੈਣੀ ਚਾਹੁੰਦਾ ਵੀ ਇਹਦਾ ਸਹੀ ਪ੍ਰੋਸੈਸ ਕੀ ਆ?
ਪ੍ਰੋਸੈਸ ਇਹਦਾ ਇਹ ਹੈ ਵੀ ਸੈਟਲਾਈਟ ਰਾਹੀਂ ਨਾ ਇਹਨਾਂ ਦੇ ਨਕਸ਼ੇ ਬਣਾਏ ਗਏ ਨੇ ਵੀ ਕਿਹੜੇ ਪਲਾਟ 'ਚ ਕਿਹੜੇ ਕਿਹੜੇ ਬੰਦੇ ਦਾ ਕਿੰਨੇ ਬਾਈ ਕਿੰਨੇ ਦਾ ਸਾਈਜ਼ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਉਹ ਨਕਸ਼ੇ ਬਣਨ ਤੋਂ ਬਾਅਦ ਪਟਵਾਰੀਆਂ ਨੇ ਕਮੇਟੀਆਂ ਬਣਾ ਲਈਆਂ ਪਿੰਡਾਂ 'ਚ।
ਠੀਕ ਹੈ ਜੀ।
ਕਮੇਟੀਆਂ ਦੇ ਵਿੱਚ ਨੰਬਰਦਾਰ ਨੂੰ, ਸਰਪੰਚ ਨੂੰ, ਹੋਰ ਮੋਹਤਬਰ ਬੰਦਿਆਂ ਨੂੰ ਲਿਆ ਗਿਆ।
ਬਿਲਕੁਲ।
ਉਹਨਾਂ ਦੀ ਹਾਜ਼ਰੀ 'ਚ ਜਾ ਕੇ ਮੌਕੇ ਤੇ ਤਸਦੀਕ ਕਰਦੇ ਨੇ ਵੀ ਇਹ ਪਲਾਟ ਨੰਬਰ 1 ਕਿਹਦੀ ਇਹ ਕਬਜ਼ੇ 'ਚ ਹੈ, ਕੀ ਇਹਦਾ ਸਾਈਜ਼ ਹੈ।
ਠੀਕ ਹੈ ਜੀ। ਠੀਕ ਆ।
ਉਹ ਲਿਖ ਕੇ ਜਾਣੀ ਕਿ ਉਹਨਾਂ ਦੀ ਮਾਲਕੀਆਂ ਤਿਆਰ ਕਰ ਦੇਣਗੇ।
ਠੀਕ ਹੈ ਜੀ।
ਅੱਛਾ, ਨੌ ਕਈ ਵਾਰੀ ਲਿਖਣ ਲੱਗੇ ਕੋਈ ਗਲਤੀ ਹੋ ਜਾਂਦੀ ਹੈ ਜਾਂ ਕੁਝ ਹੋਰ ਹੋ ਜਾਂਦੀ ਹੈ, ਲਿਖਾਉਣ ਲੱਗੇ ਕੋਈ ਗਲਤੀ ਹੋ ਜਾਂਦੀ ਹੈ, ਉਹਨਾਂ ਦੇ ਬਕਾਇਦਾ ਲਿਸਟਾਂ ਵੀ ਪਿੰਡਾਂ ਵਿੱਚ ਚਸਪਾ ਕੀਤੀਆਂ ਜਾਣਗੀਆਂ।
ਹੂੰ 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 ਹੂੰ। ਅੱਛਾ ਜੀ।
ਉਹਨਾਂ ਦੀ ਜਾਣੀ ਕਿ ਆਪਾਂ ਪੜਤਾਲ ਕਰਕੇ ਜੇ ਕੋਈ ਗਲਤੀ ਹੈ ਤਾਂ ਆਪਾਂ ਉਹਦੀ ਦਰੁਸਤੀ ਵੀ ਕਰਵਾ ਸਕਦੇ ਹਾਂ ਫਾਈਨਲ ਹੋਣ ਤੱਕ।
ਠੀਕ ਹੈ ਜੀ। ਫਾਈਨਲ ਹੋਣ ਤੱਕ
ਜਦੋਂ ਫਾਈਨਲ ਹੋ ਗਈ ਉਹਦੇ ਦਰੁਸਤੀਆਂ ਫਿਰ ਉਹ ਮੁਸ਼ਕਲ ਹੋਣਗੀਆਂ। ਇਸ ਕਰਕੇ ਜਾਣੀ ਕਿ ਆਪਾਂ ਨੂੰ ਗੌਰ ਕਰਕੇ ਜਿੰਨੀ ਵੀ ਆਪਾਂ ਵੱਧ ਤੋਂ ਵੱਧ ਗੌਰ ਕਰ ਸਕਦੇ ਹਾਂ ਆਪਣੇ ਪਲਾਟ ਦੀ, ਆਪਾਂ ਆਪਣੀ ਮਾਲਕੀ ਦੀ ਤਸੱਲੀ ਕਰਨੀ ਜ਼ਰੂਰੀ ਹੈ।
ਫਿਰ ਮੁਸ਼ਕਲ। ਹੂੰ ਹੂੰ ਠੀਕ ਹੈ ਜੀ। ਠੀਕ ਹੈ ਜੀ।
ਪਿੰਡ ਦੇ ਬੰਦੇ ਜਿਹੜੇ ਉੱਥੇ ਤਸਦੀਕ ਕਰਨ ਵਾਲੇ ਨੇ, ਕਈ ਵਾਰੀ ਉਹਨਾਂ ਨੂੰ ਇਹ ਹੁੰਦਾ ਵੀ ਇੱਥੇ ਆਹ ਬੰਦਾ ਫਲਾਣਾ ਰਹਿ ਰਿਹਾ ਹੈ, ਰਹਿ ਰਹੇ ਹੁੰਦੇ ਨੇ ਦੋ ਭਾਈ, ਨਾਂ ਇੱਕ ਦਾ ਲਿਖਿਆ ਜਾਂਦਾ ਉੱਥੇ।
ਹੂੰ ਹੂੰ ਹੂੰ। ਹਾਂ। ਠੀਕ ਆ। ਨਾਮ ਇੱਕ ਦਾ ਹੋ ਜਾਂਦਾ।
ਇਸ ਕਰਕੇ ਜਾਣੀ ਕਿ ਉਹਨਾਂ ਬੰਦਿਆਂ ਨੂੰ ਜਿਹਦੇ ਨਾਂ ਲਿਖਿਆ ਗਿਆ ਹੈ ਤੇ ਜਿਹੜੇ ਬੰਦਾ ਉਹਦੇ ਵਿੱਚ ਹੋਰ ਵੀ ਰਹਿ ਰਿਹਾ, ਉਹਦਾ ਵੀ ਫਰਜ਼ ਬਣਦਾ ਵੀ ਆਪਾਂ ਦੀ ਤਸੱਲੀ ਕਰ ਲਈ ਵੀ ਮੇਰਾ ਨਾਂ ਵਿੱਚ ਪਿਆ ਪਲਾਟ ਦੇ ਕਿ ਨਹੀਂ ਪਿਆ, ਤਾਂ ਕਿ ਜਦੋਂ ਲਿਸਟ ਬਣਦੀ ਹੈ ਉਸ ਤੋਂ ਬਾਅਦ ਫਿਰ ਦੁਬਾਰੇ ਨਾਂ ਨਹੀਂ ਪੈਣੇ ਹੈਗੇ ਜਦੋਂ ਕਿਹੜਾ ਫਾਈਨਲ ਹੋ ਗਈ।
ਠੀਕ ਆ। ਜਦੋਂ ਫਾਈਨਲ ਹੋ ਗਈ।
ਫਾਈਨਲ ਜਿੰਨਾ ਚਿਰ ਇਹ ਕੱਚੀ ਹੈ ਓਨਾ ਚਿਰ ਇਹ 'ਚ ਹਲੇ ਦਰੁਸਤੀਆਂ ਹੋਣਗੀਆਂ।
ਠੀਕ ਹੈ ਜੀ।
ਉਹ ਫਿਰ ਤੁਸੀਂ ਆਪਦਾ ਆਪੋ ਇਤਰਾਜ਼ ਲਾ ਕੇ ਦਰੁਸਤੀਆਂ ਕਰਾ ਸਕਦੇ ਹੋ। ਇਹ ਸਰਕਲ ਰੈਵਨਿਊ ਅਫਸਰ ਇਹਨਾਂ ਦੀ ਜੇ ਕੋਈ ਦਰੁਸਤੀ ਹੋਣ ਵਾਲੀ ਤਾਂ ਉਹਦੇ ਐਪਲੀਕੇਸ਼ਨ ਦੇ ਕੇ ਦਰੁਸਤੀਆਂ ਹੋ ਜਾਣਗੀਆਂ ਬਾਅਦ 'ਚ, ਜਿੰਨਾ ਚਿਰ ਕੱਚੀ ਹੈ ਇਹ।
ਠੀਕ ਹੈ ਜੀ।
ਕੱਚੀ ਦੀ ਇਹ ਕਾਪੀ ਲੱਗੂਗੀ ਉੱਥੇ, ਉਹ 'ਚ ਟਾਈਮ ਦਿੱਤਾ ਜਾਊ ਵੀ ਇੰਨੇ ਦਿਨਾਂ ਦੇ ਅੰਦਰ ਅੰਦਰ ਤੁਸੀਂ ਇਹ 'ਚ ਆਪਦੀਆਂ ਦਰੁਸਤੀਆਂ ਕਰਾ ਸਕਦੇ ਹੋ।
ਠੀਕ ਹੈ। ਠੀਕ ਹੈ ਜੀ।
ਜੇ ਹੁਣ ਉਦੋਂ ਨਹੀਂ ਆਪਾਂ ਗੌਰ ਕਰਦੇ, ਉਦੋਂ ਬਾਅਦ ਆਪਾਂ ਫਿਰ ਭੱਜੇ ਫਿਰੀ ਜਾਂਦੇ ਹਾਂ ਬਾਅਦ 'ਚ, ਉਹਦਾ ਫਾਇਦਾ ਨਹੀਂ।
ਹੂੰ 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 ਹੂੰ।
ਇਸ ਕਰਕੇ ਸਾਰੇ ਜਿੰਨੇ ਵੀ ਪਿੰਡ ਦੇ ਲਾਲ ਲਕੀਰ ਦੇ ਅੰਦਰ ਕਬਜ਼ੇਦਾਰ ਨੇ, ਉਹਨਾਂ ਨੂੰ ਸਾਰਿਆਂ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ ਵੀ ਆਪਦੇ ਆਪ ਦੀ ਤਸੱਲੀ ਜ਼ਰੂਰ ਕਰਨ ਲਿਸਟ ਦੇਖ ਕੇ ਜਦੋਂ ਪਿੰਡ 'ਚ ਚਸਪਾ ਹੋਊਗੀ, ਤਾਂ ਕਿ ਕੱਲ੍ਹ ਨੂੰ ਆਪਾਂ ਜੇ ਕੋਈ ਇਤਰਾਜ਼ ਕਰਨਾ ਤਾਂ ਇਤਰਾਜ਼ ਕਰਕੇ ਆਪਾਂ ਆਪਣੀ ਦਰੁਸਤ ਕਰਾ ਸਕੀਏ।
ਬਿਲਕੁਲ। ਠੀਕ ਹੈ ਜੀ। ਠੀਕ ਹੈ ਜੀ। ਇੱਕ ਸਰ ਬਹੁਤ ਸਾਰੇ ਵੀਰਾਂ ਦੇ ਕਮੈਂਟ ਵੀ ਆ ਤੇ ਵੀ ਜਿਵੇਂ ਇਹ ਪੰਜਾਬ ਦੇ ਹਰੇਕ ਜ਼ਿਲ੍ਹੇ ਵਿੱਚ ਸ਼ੁਰੂ ਹੋ ਗਿਆ ਜਾਂ ਜੇ ਹੋਣਾ ਕਿਤੇ?
ਹਾਂ, ਪੰਜਾਬ 'ਚ ਚੱਲ ਰਿਹਾ ਜੀ, ਸਾਰੇ ਜ਼ਿਲ੍ਹਿਆਂ 'ਚ ਚੱਲ ਰਿਹਾ ਹੈ।
ਠੀਕ ਆ।
ਹਾਂਜੀ ਹਾਂ,
ਮੰਨ ਲਓ ਜੇ ਇਨ ਕੇਸ ਜੇ ਕਿਤੇ ਨਹੀਂ ਚੱਲ ਰਿਹਾ ਤਾਂ
ਤਾਂ ਉਹ ਚੱਲੂਗਾ ਜੀ, ਬਸ ਸਾਰੇ ਕਿਤੇ ਹੋਊਗੀ ਇਹ।
ਉਹ ਸ਼ਾਇਦ ਮੈਨੂੰ ਲੱਗਦਾ ਵੀ ਜੀਰੀ ਦੇ ਸੀਜ਼ਨ ਤੋਂ।
ਹੋ ਸਕਦਾ ਕਈ ਉਹ ਤਹਿਸੀਲਾਂ 'ਚ ਨਾ ਕਿਤੇ ਕੋਈ ਹੋਰ ਕੰਮ ਜ਼ਰੂਰੀ ਕੋਈ ਹੋਰ ਹੁੰਦੇ ਨੇ, ਇਸ ਕਰਕੇ ਜਾਣੀ ਕਿ ਉਹ ਥੋੜ੍ਹਾ ਜਿਹਾ ਡਿਲੀਟ ਹੋ ਗਿਆ ਹੋਵੇ, ਪਰ ਨਹੀਂ ਕੰਮ ਸਾਰੇ ਜ਼ਿਲ੍ਹਿਆਂ 'ਚ ਹੋਊਗਾ, ਕੰਮ ਸਾਰੇ ਜ਼ਿਲ੍ਹਿਆਂ 'ਚ ਹੋਣਾ ਇਹ।
ਅੱਛਾ, ਹੋਰ ਕੰਮ ਜ਼ਰੂਰੀ ਹੋ ਸਕਦਾ। ਠੀਕ ਹੈ ਜੀ। ਠੀਕ ਹੈ।
ਪਰੰਤੂ ਇਹਦੀ ਜਾਣੀ ਕਿ ਹੁਣ ਆਪਦੀ ਗੌਰ ਕਰਨੀ ਚਾਹੀਦੀ ਹੈ ਕਿ ਉਸ ਮੋਹਤਬਰ ਬੰਦਿਆਂ ਨੂੰ ਕਈ ਵਾਰੀ ਇਹ ਹੁੰਦਾ ਹੈ ਵੀ ਫਲਾਣਾ ਬੰਦਾ ਰਹਿ ਰਿਹਾ ਇਹ 'ਚ, ਉਹਦਾ ਭਰਾ ਦਾ ਵੀ ਹਿੱਸਾ ਬਣਦਾ ਹੁੰਦਾ, ਭਰਾ ਕਿਤੇ ਨੌਕਰੀ ਕਰ ਰਿਹਾ ਹੁੰਦਾ, ਲੋਕਾਂ ਨੂੰ ਨਹੀਂ ਪਤਾ ਹੁੰਦਾ, ਹੱਕਦਾਰ ਉਹਦਾ ਵੀ ਬਣਦਾ ਹੈ।
ਠੀਕ ਆ। ਹਾਂ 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 ਹਾਂ। ਨਹੀਂ ਪਤਾ ਹੁੰਦਾ। ਹਾਂ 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 ਹਾਂ।
ਤਾਂ ਉਹ ਜਿਹੜੇ ਬੰਦੇ ਕੋਈ ਬਾਹਰ ਰਹਿ ਰਹੇ ਨੇ, ਉਹ ਲਾਲ ਲਕੀਰ 'ਚ ਉਹਦਾ ਹੱਕਦਾਰ ਬਣਦਾ, ਉਹਦਾ ਹੱਕ ਹੈਗੇ, ਉਹਦਾ ਨਾਂ ਨਹੀਂ ਹੈਗਾ, ਤਾਂ ਉਹਨੂੰ ਤਸੱਲੀ ਹੁਣ ਕਰ ਲੈਣੀ ਚਾਹੀਦੀ ਹੈ।
ਹੂੰ। ਕਰ ਲੈਣੀ ਚਾਹੀਦੀ ਹੈ।
ਹਾਂ, ਇਹ ਇਸ ਕਰਕੇ ਇਹ ਜ਼ਰੂਰੀ ਹੈ ਸਾਰਿਆਂ ਨੂੰ ਆਪਦੀ ਆਪਦੀ ਲਿਸਟਾਂ ਚੈੱਕ ਕਰਨੀਆਂ ਚਾਹੀਦੀਆਂ ਨੇ।
ਠੀਕ ਆ। ਠੀਕ। ਇੱਕ ਸਰ, ਜਦੋਂ ਇਹ ਮੰਨ ਲਓ ਫਾਈਨਲ ਹੋ ਗਈ, ਆਹ ਲਿਸਟ ਆਪਾਂ ਨੇ ਪਿੰਡ ਦੇ ਵਿੱਚ ਲਗਾਤੀ, ਸਾਰੇ ਪਿੰਡ ਦੇ ਸਹਿਮਤ ਹੋ ਗਏ ਤੇ ਜਿਹੜੀ ਕਮੇਟੀ ਬਣੀ ਆ ਜਾਂ ਜੋ ਵੀ ਆਪਾਂ ਸਟਾਫ ਮੈਂਬਰ ਕਹਿ ਦਈਏ, ਉਹਨਾਂ ਨੇ ਫਾਈਨਲ ਕਰਤੀ ਲਿਸਟ।
ਹਾਂਜੀ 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 ਹਾਂ ਹਾਂਜੀ ਹਾਂਜੀ।
ਫਿਰ ਮੰਨ ਲਓ ਮੇਰਾ ਮਕਾਨ ਹੈ ਸਪੋਜ਼ ਕਰੋ, ਤਾਂ ਫਿਰ ਉਹਦੇ ਜਾਂ ਅਸੀਂ ਦੋ ਭਰਾ ਆ ਜਾਂ ਮੈਂ ਆਪਣੇ ਫਾਦਰ ਸਾਹਿਬ ਦੇ ਨਾਮ ਕਰਵਾਉਣਾ, ਫਿਰ ਉਹ ਮੈਨੂੰ ਮਾਲਕੀ ਕਿਵੇਂ ਪਤਾ ਲੱਗੂ, ਜਾਂ ਇਸੇ ਦੇ ਆਧਾਰ 'ਤੇ ਮਾਲਕੀ?
ਇਸੇ ਦੇ ਆਧਾਰ ਤੇ ਮਾਲਕੀਆਂ ਬਣਨੀਆਂ ਜਿਹੜੀਆਂ ਲਿਸਟਾਂ ਬਣ ਰਹੀਆਂ ਨੇ।
ਅੱਛਾ ਜੀ,
ਮਾਲਕੀਆਂ ਇਸੇ ਆਧਾਰ ਤੇ ਜਿਹੜੇ ਨਾਂ ਲਿਖਿਆ ਤੇ ਉੱਪਰ ਉਹੀ ਮਾਲਕ ਬਣ ਜਾਣਗੇ ਉਸਦੇ।
ਉਹੀ ਮਾਲਕ ਬਣ ਜਾਣਗੇ।
ਹਾਂ, ਜਿਵੇਂ ਕੋਈ 10 ਬਾਈ 20 ਦਾ ਪਲਾਟ ਹੈ, ਉਹ ਇੱਕ ਬੰਦੇ ਦੇ ਨਾਂ ਹੈ।
ਹਾਂ ਹਾਂ ਹਾਂ,
ਗਾਹਾਂ 40 ਬਾਈ 50 ਦਾ ਪਲਾਟ ਇੱਕ ਬੰਦੇ ਦੇ ਨਾਂ ਤੇ ਹੈ।
ਠੀਕ ਆ।
ਉਹ ਜਾਣੀ ਕਿ ਪਲਾਟ ਨੰਬਰ ਲੱਗ ਜਾਣਗੇ ਉਹਨਾਂ ਨੂੰ, ਪਲਾਟ ਨੰਬਰ ਲੱਗ ਕੇ ਉਹਨਾਂ ਦੀ ਮਾਲਕੀਆਂ ਬਣ ਜਾਣਗੀਆਂ।
ਫਿਰ ਉਵੇਂ ਜਿਵੇਂ ਆਪਣੇ ਦੂਜੀ ਫਰਦ ਨਿਕਲਦੀ ਆ, ਜਦੋਂ ਪ੍ਰੋਪਰ ਸਾਰਾ ਰਜਿਸਟਰਡ ਹੋ ਗਿਆ ਸਿਸਟਮ ਤੇ ਫਿਰ ਉਹਦਾ ਇਹ ਮਾਲਕ ਨਿਕਲ ਜਾਣਗੇ।
ਹਾਂ, ਇਹੀ ਫਰਦ ਸਾਰਾ, ਹਾਂ, ਰੈਵਨਿਊ ਰਿਕਾਰਡ ਸਾਰਾ ਤਿਆਰ ਹੋ ਗਿਆ, ਉਸ ਤੋਂ ਬਾਅਦ ਇਹੀ ਮਾਲਕੀ ਨਿਕਲਣਗੀਆਂ ਨੇ। ਆਬਾਦੀ ਦੇ ਇਹਦਾ ਰਕਬਾ ਜਿਹੜਾ ਨਾ, ਆਬਾਦੀ ਦੇ ਰਕਬੇ ਚੋਂ ਹੀ ਮਾਲਕੀ ਨਿਕਲਣਗੇ।
ਅੱਛਾ, ਫਿਰ ਇਹਦੀ ਆਬਾਦੀ ਹੋ ਜਾਂਦੀ ਹੈ ਜੀ। ਤੇ ਦੋਸਤੋ, ਫਿਰ ਵੀ ਕੋਈ ਤੁਹਾਡਾ ਸਵਾਲ ਹੋਏ ਤੁਸੀਂ ਕਮੈਂਟ ਕਰ ਦਿਓ, ਆਪਾਂ ਅਗਲੇ ਸੈਸ਼ਨ ਦੇ ਵਿੱਚ ਤੁਹਾਡੇ ਸਵਾਲ ਦਾ ਜਵਾਬ ਜ਼ਰੂਰ ਲੈ ਕੇ ਆਵਾਂਗੇ। ਵੈਸੇ ਜਿਹੜੇ ਪਿੰਡਾਂ ਦੇ ਵਿੱਚ ਜਾਂ ਨਹੀਂ ਹੋਈਆਂ ਸਰ, ਇਹ ਸ਼ਹਿਰਾਂ ਦੇ ਵਿੱਚ ਵੀ ਹੈਗਾ ਲਾਲ ਲਕੀਰ ਦਾ ਵਾਲਾ ਕਿ ਸ਼ਹਿਰਾਂ ਦੇ
ਸ਼ਹਿਰਾਂ 'ਚ ਵੀ ਹੈਗਾ ਲਾਲ ਲਕੀਰ, ਉਹ ਉੱਥੇ ਵੀ ਚੱਲੂਗਾ, ਸਾਰੇ ਕਿਤੇ ਚੱਲੂ ਜਿੱਥੇ ਲਾਲ ਲਕੀਰ ਵਾਲਾ ਸ਼ਹਿਰ।
ਉੱਥੇ ਵੀ ਚੱਲ ਰਹੀ, ਜਾਂ ਕਿਸੇ ਵੀ ਸ਼ਹਿਰ ਦੀ ਗੱਲ ਕਰੀਏ ਆਪਾਂ?
ਕਿਸੇ ਵੀ ਸ਼ਹਿਰ ਦੀ ਗੱਲ ਕਰ ਲਓ ਆਪਾਂ, ਉੱਥੇ ਪਿੰਡ ਦੀ ਆਬਾਦੀ ਤਾਂ ਹੈ ਹੀ ਨਾ ਲਾਲ ਲਕੀਰ ਵਾਲੀ।
ਹੂੰ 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 ਹਾਂ ਹਾਂਜੀ ਹਾਂ,
ਬਾਕੀ ਮਾਲਕੀਆਂ 'ਚ ਕੱਟੇ ਨੇ ਇਹਦਾ, ਜਿਹੜੀਆਂ ਕਲੋਨੀਆਂ ਕੱਟ ਕੇ ਬਾਅਦ ਚ ਆਬਾਦੀਆਂ ਹੋਈਆਂ ਨੇ।
ਬਿਲਕੁਲ
ਜਿਹੜੀ ਲਾਲ ਲਕੀਰ ਪਿੰਡ ਵਾਲੀ ਉਹ ਤਾਂ ਹੈ ਹੀ ਗਈ ਨਾ ਹਰੇਕ ਪਿੰਡ 'ਚ।
ਆਬਾਦੀਆਂ ਹੋਈਆਂ
ਹਾਂ, ਹਰੇਕ ਸ਼ਹਿਰ 'ਚ ਵੀ ਹੈਗੀ, ਪਿੰਡਾਂ 'ਚ ਵੀ ਹੈਗੀ।
ਉਹ ਹੈਗੀ ਆ। ਠੀਕ ਆ। ਜੇਕਰ ਕਿਤੇ ਤੁਹਾਡੇ ਨਹੀਂ ਹੋਇਆ ਤਾਂ ਥੋੜ੍ਹੇ ਜਿਹਾ ਤੁਸੀਂ ਵੀ ਆਪ ਵੀ ਗੌਰ ਕਰੋ, ਅਨਾਉਂਸਮੈਂਟ ਦੇਖੋ, ਜਾਂ ਤੁਹਾਡੇ MC ਸਾਹਿਬ ਜਾਂ ਜਿਹੜੇ ਵੀ ਮੋਤਬਰ ਬੰਦੇ ਹੈਗੇ ਨੇ ਏਰੀਏ ਦੇ ਅਕੋਰਡਿੰਗ, ਜਿਵੇਂ ਪਿੰਡ ਦੀ ਗੱਲ ਕਰੀਏ ਸਰਪੰਚ ਸਾਹਿਬ ਹੋ ਗਿਆ, ਜਾਂ ਨਗਰ ਕੌਂਸਲ ਜਾਂ ਨਗਰ ਪੰਚਾਇਤ ਦੀ ਗੱਲ ਕਰੀਏ, ਉੱਥੇ ਆਪਣੇ MC ਹੁੰਦੇ ਨੇ, ਪ੍ਰਧਾਨ ਸਾਹਿਬ ਹੁੰਦੇ ਨੇ, ਮਤਲਬ ਹਰੇਕ ਬੰਦੇ ਨੂੰ ਮਿਲ ਕੇ ਗੌਰ ਕੀਤੀ ਜਾਵੇ,
ਹਾਂ, ਆਪਦੀ ਮਾਲਕੀਆਂ ਬਣਵਾ ਲੈਣੀਆਂ ਚਾਹੀਦੀਆਂ ਨੇ ਕਿਉਂਕਿ ਇਹ ਜ਼ਰੂਰੀ ਹੈ। ਜਿਹੜੇ ਹੁਣ ਮਾਲਕੀ ਦਾ ਆਪਣੇ ਵਿਕਦੀ ਨਹੀਂ ਹੈਗੇ ਪਲਾਟ, ਉਹ ਜਾਣੀ ਕਿ ਅਸਟਾਮਾਂ ਤੇ ਵਿਕਦੇ ਤੇ ਪਹਿਲਾਂ ਅਸਟਾਮ ਤੇ ਜਿਹੜੇ ਬੰਦੇ ਨੇ ਵੀ ਖਰੀਦੇ ਹੋਏ ਨੇ, ਜਿਹੜੇ ਬੰਦੇ ਹੁਣ ਕਬਜ਼ਦਾਰ ਨੇ, ਉਹ ਮਾਲਕ ਬਣ ਜਾਣਗੇ ਸਿੱਧੇ।
ਜ਼ਰੂਰੀ ਆ ਗਿਆ। ਹਾਂ ਬਿਲਕੁਲ, ਹਾਂਜੀ ਹਾਂ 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 ਹਾਂ, ਕਬਜ਼ੇ ਉਹ ਮਾਲਕ ਬਣ ਜਾਣਗੇ।
ਜੇ ਕਿਸੇ ਨੇ ਕਬਜ਼ਾ ਕੀਤਾ ਹੋਇਆ ਨਾ, ਮਾਲਕ ਪੁਰਾਣੀ ਖਰੀਦੀਆਂ ਹੋਈਆਂ ਨੇ, ਅਸਟਾਮ ਤੇ ਖਰੀਦੇ ਨੇ, ਉਹ ਹੁਣ ਮਾਲਕ ਬਣ ਸਕਦੇ ਨੇ।
ਹੂੰ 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 ਹਾਂ,
ਉਹਨਾਂ ਲਈ ਬਹੁਤ ਵਧੀਆ ਸੁਨਹਿਰੀ ਮੌਕਾ ਹੈ ਇਹ।
ਸੁਨਹਿਰੀ ਮੌਕਾ ਹੈ,
ਪੰਜਾਬ ਸਰਕਾਰ ਨੇ ਬਹੁਤ ਵਧੀਆ ਸਕੀਮ ਚਲਾਈ ਹੈ।
ਬਿਲਕੁਲ
ਇਹਦਾ ਜਿਸ ਸਕੀਮ ਦਾ ਫਾਇਦਾ ਸਭ ਨੂੰ ਉਠਾ ਲੈਣਾ ਚਾਹੀਦਾ, ਕੱਲ੍ਹ ਨੂੰ ਲੜਾਈ ਝਗੜੇ ਕੇਸਾਂ ਨਾਲੋਂ ਜਾਣੀ ਕਿ ਫਾਇਦਾ।
ਉਠਾ ਲੈਣਾ ਚਾਹੀਦਾ। ਵੀ ਹੁਣੀ ਗੌਰ ਹੋ ਜੇ।
ਹਾਂ, ਇਹ ਹੋਣੀ ਚਾਹੀਦੀ ਹੈ। ਪੰਜਾਬ ਸਰਕਾਰ ਦੀ ਇਸ ਸਕੀਮ ਦਾ ਬਹੁਤ ਵਧੀਆ ਫਾਇਦਾ ਹੈ, ਫਾਇਦਾ ਲੈ ਲੈਣਾ ਚਾਹੀਦਾ ਸਭ ਨੂੰ।
ਠੀਕ। ਇੱਕ ਇਹਦੇ ਵਿੱਚ ਖਾਸ ਗੱਲ ਹੋਰ ਆ ਵੀ ਜਿਹੜੀ ਤੁਹਾਡੇ ਪਿੰਡ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਕਿਤੇ ਵੀ ਸਾਂਝੀ ਜਗ੍ਹਾ ਤੇ ਲਿਸਟ ਲੱਗੂਗੀ, ਉਹਦੀ ਗੌਰ ਜ਼ਰੂਰ ਕਰਿਓ। ਉਹਦੇ ਵਿੱਚ ਜਿਹੜੇ ਤੁਹਾਡੇ ਨਾਮ ਲੱਗੇ ਲਿਖੇ ਹੋਏ ਹੋਣਗੇ, ਉੱਥੇ ਗੌਰ ਕਰਿਓ ਵੀ ਮੰਨ ਲਓ ਮੇਰੇ ਪਲਾਟ ਦੇ 35 ਨੰਬਰ ਆ, ਅਸੀਂ ਦੋ ਭਰਾ ਰਹਿ ਰਹੇ, ਵੀ ਸਾਡੇ ਦੋਨੇ ਨਾਮ ਲਿਖੇ ਹੋਏ ਨੇ, ਉੱਥੇ ਇਹ ਨਾ ਹੋਵੇ ਮੈਂ ਆਪਦਾ ਇਕੱਲਾ ਨਾਮ ਲਿਖਿਆ ਜਾਂ ਜੇ ਅਸੀਂ ਦੋ ਭਰਾ ਰਹਿ ਰਹੇ ਹਾਂ, ਸਾਡੇ ਦੋਨਾਂ ਦੇ ਨਾਮ ਹੈਗੇ ਨੇ, ਕਿਉਂਕਿ ਫਿਰ ਹਿੱਸੇ ਦਾ ਹੀ ਬਰਾਬਰ ਹੋ ਜੂਗਾ ਦੋਨੇ ਭਰਾਵਾਂ ਦੇ।
ਹਾਂਜੀ ਹਾਂ, ਦੋਨਾਂ ਦੇ ਨਾਂ ਹੋਣੇ ਚਾਹੀਦੇ ਨੇ। ਹਾਂਜੀ ਹਾਂਜੀ ਹਾਂ,
ਫਿਰ ਕੱਲ੍ਹ ਨੂੰ ਤੁਸੀਂ ਇਤਰਾਜ਼ ਕਰੋਗੇ ਵੀ ਅੱਜ ਸਾਡਾ ਪ੍ਰੇਮ ਆ।
ਆਪਾਂ ਅੱਜ ਤਾਂ ਕਹਿੰਦੇ ਵੀ ਲਾਡਲੇ ਕੋਲ ਚ ਰੱਖ ਲੈਂਦੇ ਆਪਾਂ।
ਹਾਂ ਜੀ ਹਾਂ,
ਅੱਛਾ, ਕੱਲ੍ਹ ਨੂੰ ਉਹ ਜਦੋਂ ਕੱਲਾ ਵੇਚੂਗਾ ਫਿਰ ਤਕਲੀਫ ਹੋਊਗੀ।
ਫਿਰ ਤਕਲੀਫ ਹੋਊਗੀ।
ਹਾਂ, ਕਿਉਂ ਜਦੋਂ ਉਹਦੇ ਇਕੱਲੇ ਦੇ ਨਾਂ ਵੇਚੂਗਾ ਇਕੱਲਾ ਉਹ, ਪੈਸੇ ਦੂਏ ਭਾਈ ਨੂੰ ਦੇਣੇ ਨਹੀਂ, ਫਿਰ ਕੱਲ੍ਹ ਨੂੰ ਤਕਲੀਫ ਮੰਨੇ ਉਹਦੇ ਨਾਲ, ਹੁਣ ਗੌਰ ਕਰਨ ਚ ਫਾਇਦਾ ਜੀ।
ਹਾਂਜੀ ਹਾਂ, ਹੁਣ ਗੌਰ ਹੋ ਜੀ, ਉਹਦਾ ਫਿਰ ਰੇਟ ਵੀ ਦੁੱਗਣਾ ਹੋ ਜਾਊਗਾ ਜਦੋਂ ਰਜਿਸਟਰਡ ਹੋ ਗਿਆ, ਉਹਦੀ ਫਰਦ ਨਿਕਲਣ ਲੱਗ ਗਈ, ਜਿਵੇਂ ਆਪਣੀ ਦੂਜੀ ਫਰਦ ਨਿਕਲਦੀ ਆ, ਫਿਰ ਉਹ ਮਤਲਬ ਦਿੱਕਤਾਂ ਆਉਂਦੀਆਂ ਨੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਇਸ ਕਰਕੇ ਥੋੜ੍ਹਾ ਧਿਆਨ ਰੱਖਿਓ। ਜੇ ਫਿਰ ਵੀ ਕੋਈ ਤੁਹਾਡਾ ਸਵਾਲ ਹੋਇਆ, ਤੁਸੀਂ ਟਾਈਪ ਕਰਕੇ ਦੱਸਿਓ, ਸਾਨੂੰ ਕਮੈਂਟਾਂ ਦੇ ਵਿੱਚ ਭੇਜਿਓ, ਅਸੀਂ ਅਗਲੀ ਵੀਡੀਓ 'ਚ ਲੈ ਕੇ ਆਵਾਂਗੇ। ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਹਰੇਕ ਪਿੰਡ ਸ਼ਹਿਰ ਦਾ ਇਸ ਵੀਡੀਓ ਦੇ ਵਿੱਚ ਮਸਲਾ, ਤਾਂ ਕਿ ਹਰੇਕ ਬੰਦੇ ਨੂੰ ਇਹ ਚੀਜ਼ ਬਾਰੇ ਜਾਣਕਾਰੀ ਮਿਲ ਜੇ। ਤੇ ਤੁਹਾਡਾ ਵੀ, ਸਰ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਸਾਰੇ ਸਰੋਤਿਆਂ ਦਾ ਜੀ।